ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family vlogs ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦੀ ਜਿਹੜੀ ਵੀਡੀਓ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਟਾਈਮ ਤਾਂ ਬਹੁਤ ਹੋ ਗਿਆ, ਕੱਲ ਸ਼ਾਇਦ ਮੈਂ ਪਰਸੋਂ ਵੀ ਕੋਈ ਵੀਡੀਓ ਨਹੀਂ ਬਣਾਈ। ਕੱਲ ਵੀਡੀਓ ਆਈ ਸੀ, ਪਤਾ ਨਹੀਂ ਕੋਈ ਪੁਰਾਣੀ ਪਈ ਹੋਣੀ ਆ, ਉਹ ਆ ਗਈ, ਕੱਲ ਨਹੀਂ ਆਈ ਵੀਡੀਓ ਕੋਈ, ਹੈ ਨਾ। ਤੇ ਕੱਲ ਵੀ ਕੋਈ ਵੀਡੀਓ ਨਹੀਂ ਬਣਾਈ, ਅੱਜ ਪੂਰਾ ਦਿਨ ਵੀ ਕੋਈ ਵੀਡੀਓ ਨਹੀਂ ਬਣਾਈ, ਹੈ ਨਾ। ਤੇ ਵੀਡੀਓ ਵੀ ਉਦੋਂ ਬਣਦੀ ਆ, ਕੋਈ ਵੀ ਕੰਮ ਉਦੋਂ ਹੁੰਦਾ ਜਦੋਂ ਬੰਦੇ ਦਾ ਵੀ ਮਤਲਬ ਸਿਹਤ ਵੀ ਠੀਕ ਹੋਵੇ ਤੇ ਮਨ ਵੀ ਖੁਸ਼ ਹੋਵੇ, ਹੈ ਨਾ। ਜਿਵੇਂ ਕਹਿੰਦੇ ਹੁੰਦੇ ਜੀਣਾ ਜਹਾਨ ਆ, ਹੈ ਨਾ। ਜਦੋਂ ਜੀਓ ਹੀ ਨਹੀਂ ਹੈਗਾ ਫਿਰ ਸਮਝ ਲਓ ਕੁਛ ਵੀ ਨਹੀਂ ਹੈਗਾ, ਹੈ ਨਾ। ਤੇ ਬਾਕੀ ਅਸੀਂ ਵਧੀਆ ਆ, ਠੀਕ ਠਾਕ ਆ, ਬੱਚੇ ਵੀ ਠੀਕ ਨੇ, ਮੈਂ ਵੀ ਠੀਕ ਆ, ਹਸਬੈਂਡ ਵੀ ਠੀਕ ਨੇ। ਜਿਹੜੀ ਇਹ ਦੁਨੀਆ ਆ ਨਾ, ਮੈਂ ਜੀ ਤਾਂ ਇੰਨਾ ਅੱਕਿਆ ਪਿਆ ਆ ਵੀ ਉਹੀ ਗੱਲ ਆ ਵੀ ਦੁਨੀਆ ਨੇ ਜ਼ੋਰ ਪੂਰਾ ਲਾਇਆ ਹੋਇਆ ਵੀ ਮਾਰ ਦਈਏ ਮਾਰ ਦਈਏ, ਹੈ ਨਾ। ਕਿਉਂਕਿ ਬੰਦਾ ਬੰਦੇ ਨੂੰ ਮਾਰ ਕੇ ਸੌਂਦਾ ਰਾਤ ਨੂੰ। ਤੇ ਹਾਲੇ ਸਾਡਾ ਮਰਨ ਦਾ ਕੋਈ ਮੂਡ ਨਹੀਂ, ਠੀਕ ਆ। ਜਿੱਦਣ ਹੋਇਆ ਲਾਈਵ ਆ ਕੇ ਵੀਡੀਓ ਪਾ ਕੇ ਤੁਹਾਨੂੰ ਦੱਸਾਂਗੇ ਵੀ ਸਾਡਾ ਅੱਜ ਮਰਨ ਦਾ ਮੂਡ ਆ, ਠੀਕ ਆ। ਬਾਕੀ ਰੱਬ ਦੇ ਘਰੋਂ ਕੁਛ ਨਹੀਂ ਪਤਾ, ਵਾਹਿਗੁਰੂ ਨੇ ਜਿੰਨੇ ਸਾਹ ਸਵਾਸ ਦੇਣੇ ਆ ਉਨੇ ਹੀ ਦੇਣੇ ਆ, ਠੀਕ ਆ। ਇਹ ਨਹੀਂ ਆਪਾਂ ਕਹਿੰਦੇ ਹੈਗੇ ਵੀ ਬਿੰਦਕ ਨੂੰ ਕੀ ਪਤਾ ਹੋਈਏ ਨਾ ਹੋਈਏ, ਹੈ ਨਾ। ਹੁਣ ਤੁਸੀਂ ਕਹਿੰਦੇ ਹੋਣੇ ਦੀਦੀ ਨੂੰ ਪਤਾ ਨਹੀਂ ਕੀ ਹੋ ਗਿਆ, ਦੀਦੀ ਇੱਦਾਂ ਦੀਆਂ ਗੱਲਾਂ ਕਾਹਤੇ ਕਰਦੀ ਆ। ਇੱਦਾਂ ਦੀਆਂ ਗੱਲਾਂ ਕਰਨ ਨੂੰ ਮੇਰਾ ਕੱਲ੍ਹ ਦਾ ਹੀ ਦਿਲ ਕਰਦਾ, ਇੰਨਾ ਜ਼ਿਆਦਾ ਮਨ ਦੁਖੀ ਆ ਨਾ ਵੀ ਫਿਰ ਤੁਸੀਂ ਕਹਿ ਦਿੰਦੇ ਹੋ ਸੋਸ਼ਲ ਮੀਡੀਆ 'ਤੇ ਕਾਹਤੇ ਪਾਤਾ, ਹੋਰ ਬੰਦਾ ਕਿੱਥੇ ਪਾਵੇ। ਜਦੋਂ ਸੋਸ਼ਲ ਮੀਡੀਆ ਵੀਡੀਓ ਪਾਉਣ ਲਈ ਉਹ ਬਣਿਆ, ਵੀਡੀਓ ਪਾਵਾਂਗੇ, ਹੋਰ ਇੱਥੇ ਆਟਾ ਰੋਟੀ ਤਾਂ ਪੈਣਾ ਨਹੀਂ, ਆਟਾ ਦਾਲ ਸਕੀਮ ਤਾਂ ਇੱਥੇ ਪੈਣੀ ਨਹੀਂ ਹੈਗੀ ਵੀ ਇੱਧਰੋਂ ਮੈਂ ਰੋਟੀ ਪਾਤੀ ਤੁਸੀਂ ਖਾ ਲਈ, ਕਿਉਂਕਿ ਮੈਂ ਤਾਂ ਵੀਡੀਓ ਬਣਾ ਕੇ ਪਾ ਸਕਦੀ ਹਾਂ। ਵੀਡੀਓ ਚਾਹੇ ਰੋਟੀ ਬਣਾਉਂਦੇ ਹੋਏ ਪਾ ਦਈਏ, ਚਾਹੇ ਹੱਸਦੇ ਖੇਡਦੇ ਪਾ ਦਈਏ, ਚਾਹੇ ਰੋ ਕੇ ਪਾ ਦਈਏ, ਚਾਹੇ ਕੰਮ ਕਰਦੇ ਹੋਏ ਪਾ ਦਈਏ, ਚਾਹੇ ਧਾਰਾਂ ਚੋਂਦੇ ਹੋਏ ਪਾ ਦਈਏ, ਚਾਹੇ ਆਟਾ ਗੁੰਨਦੇ ਹੋਏ, ਕੰਮ ਕਰਦੇ, ਭਾਂਡੇ ਧੋਂਦੇ ਹੋਏ ਵੀਡੀਓ ਪਾ ਦਈਏ, ਵੀਡੀਓ ਹੀ ਪੈਣੀ ਆ ਇੱਥੇ। ਇਹਨੂੰ ਹੀ ਸੋਸ਼ਲ ਮੀਡੀਆ ਕਹਿੰਦੇ ਆ, ਠੀਕ ਆ। ਤੇ ਹੈਗੇ ਇੱਕ ਦੋ ਕੁ ਜਿਹੜੇ ਫਿਰ ਕਹਿ ਦਿੰਦੇ ਆ ਸੋਸ਼ਲ ਮੀਡੀਆ 'ਤੇ ਤੁਸੀਂ ਨਾ ਇੱਦਾਂ ਦਾ ਕੁਛ ਕਰਿਆ ਕਰੋ, ਹੋਰ ਬੰਦਾ ਕਿੱਥੇ ਕਰੇ। ਯੂਟਿਊਬ ਸਾਰੀ ਦੁਨੀਆ ਕਰੀ ਜਾਂਦੀ ਆ। ਯੂਟਿਊਬ ਜਿਹਨੇ ਬਣਾਇਆ ਉਹਨੇ ਬਣਾਇਆ, ਹਰੇਕ ਬੰਦਾ ਆਪਦੇ ਦਿਲ ਦੀ ਗੱਲ ਰੱਖ ਸਕਦਾ, ਆਪਦੀ ਲਾਈਫ ਜਰਨੀ ਰੱਖ ਸਕਦਾ ਇੱਥੇ। ਜਿਹਨੂੰ ਚੰਗਾ ਲੱਗਦਾ ਸੁਣ ਲਓ, ਜਿਹਨੂੰ ਨਹੀਂ ਚੰਗਾ ਲੱਗਦਾ ਨਾ ਸੁਣੋ, ਠੀਕ ਆ।
ਤੇ ਬਹੁਤ ਸਾਰੇ ਲੋਕ ਇੱਥੇ ਦੇਖਣਾ ਪਸੰਦ ਕਰਦੇ ਆ ਤੇ ਬਹੁਤ ਸਾਰੇ ਲੋਕ ਕੰਮ ਕਰਕੇ ਆਪਦਾ ਘਰ ਚਲਾਉਂਦੇ ਆ। ਹੁਣ ਇੱਥੇ ਜਿਹੜੇ ਬੰਦੇ ਦੇਖ ਕੇ ਚਲੋ ਕਮੈਂਟ ਕਰ ਦਿੰਦੇ ਆ, ਕੋਈ ਐਪਰੀਸ਼ੀਏਟ ਕਰਦਾ, ਕੋਈ ਨਹੀਂ ਕਰਦਾ, ਚਲੋ ਉਹਨਾਂ ਦਾ ਧੰਨਵਾਦ, ਠੀਕ ਆ। ਤੇ ਜਿਹੜੇ ਕਮੈਂਟ ਵੀ ਨਹੀਂ ਕਰਦੇ, ਐਪਰੀਸ਼ੀਏਟ ਵੀ ਨਹੀਂ ਕਰਦੇ, ਫਿਰ ਆ ਕੇ ਰੀਅਲ ਲਾਈਫ ਦੇ ਵਿੱਚ ਤੰਗ ਕਰਦੇ ਆ, ਫਿਰ ਉਹਨਾਂ ਦਾ ਕੀ ਕੀਤਾ ਜਾਵੇ? ਉਹਨਾਂ ਦਾ ਤਾਂ ਫਿਰ ਇਹੀ ਗੱਲ ਆ ਵੀ ਉਹਨਾਂ ਦੀ ਜਿਹੜੀ ਮੈਂਟਲ ਹੈਲਥ ਆ ਉਹ ਠੀਕ ਨਹੀਂ ਹੈਗੀ। ਕਿਉਂਕਿ ਮੇਰੀ ਕਹੀ ਹੋਈ ਸੋਸ਼ਲ ਮੀਡੀਆ 'ਤੇ ਕੋਈ ਕੁਛ ਵੀ ਕਹਿੰਦਾ, ਠੀਕ ਆ, ਕੋਈ ਸੱਚ ਬੋਲਦਾ, ਕੋਈ ਝੂਠ ਬੋਲਦਾ। ਜੇ ਮੈਂ ਸੱਚ ਬੋਲ ਦਿੰਦੀ ਹਾਂ ਉਹ ਵੀ ਲੱਗਦਾ, ਜੇ ਮੈਂ ਝੂਠ ਬੋਲ ਦਿੰਦੀ ਹਾਂ ਉਹ ਵੀ ਲੱਗਦਾ, ਫਿਰ ਇਹਦੇ ਵਿੱਚ ਮੇਰਾ ਕੀ ਕਸੂਰ ਆ? ਮੇਰਾ ਕੀ ਕਸੂਰ ਆ ਤੁਸੀਂ ਦੱਸੋ? ਜੇ ਹੁਣ ਮੈਂ ਭਾਵੇਂ ਇੱਥੇ ਜਿੰਨਾ ਮਰਜ਼ੀ ਰੋਈ ਜਾਵਾਂ, ਠੀਕ ਆ, ਮੇਰਾ ਹੁਣ ਵੀ ਕੋਈ ਪਤਾ ਨਹੀਂ, ਮੈਂ ਇੱਥੇ ਤੱਕ ਭਰੀ ਪਈ ਹਾਂ, ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਰੋਣ ਲੱਗ ਜਾਣਾ ਹੈ, ਠੀਕ ਆ। ਜੇ ਮੈਂ ਵੀਡੀਓ ਪਾਉਂਦੀ ਆ, ਮੈਂ ਵੀਡੀਓ ਊਈਂ ਥੋੜ੍ਹੀ ਪੈਂਦੀ ਆ, ਵੀਡੀਓ ਪਾਉਣ ਲਈ ਵੀ ਪ੍ਰੋਸੈਸ ਪਤਾ ਕਿੱਡਾ ਲੰਬਾ ਆ, ਕਿੱਡਾ ਲੰਬਾ ਪ੍ਰੋਸੈਸ ਆ YouTube ਦਾ। ਇਹ ਤਾਂ ਇੱਕ ਯੂਟਿਊਬਰ ਨੂੰ ਹੀ ਪਤਾ, ਆਮ ਇਨਸਾਨ ਕਿਵੇਂ ਦੱਸ ਦੂ ਵੀ YouTube 'ਤੇ ਕਿਵੇਂ ਵੀਡੀਓ ਪੈਂਦੀ ਆ, ਕੀ ਕਰਨਾ ਪੈਂਦਾ। ਹਰੇਕ ਬੰਦੇ ਦੀ ਜੋਬ ਆ, ਹਰੇਕ ਬੰਦੇ ਦੀ ਜੋਬ ਆ। ਜਿਹੜੇ ਬੰਦੇ ਨੇ ਘਰ ਦਾ ਕੰਮ ਕਰਨਾ ਉਹਨੇ ਘਰ ਦਾ ਹੀ ਕਰਨਾ। ਜਿਹੜਾ ਬੰਦਾ ਸੋਸ਼ਲ ਮੀਡੀਆ 'ਤੇ, ਬਹੁਤ ਸਾਰੇ ਲੋਕ ਨੇ ਜਿਹੜੇ ਵੀਡੀਓ ਪਾਉਂਦੇ ਨੇ, ਮੈਂ ਇਕੱਲੀ ਥੋੜ੍ਹੀ ਪਾਉਂਦੀ ਆ, ਮੇਰਾ ਘਰ ਦਾ ਨਹੀਂ YouTube, ਤੁਹਾਡਾ ਵੀ ਆ, ਤੁਸੀਂ ਵੀ ਪਾ ਸਕਦੇ ਹੋ। ਹਾਂ, ਫਰਕ ਇੰਨਾ ਹੈਗਾ ਵੀ ਮੈਂ ਵੀਡੀਓ ਪਾਉਣ ਦੇ ਵਿੱਚ ਬਲੀਵ ਰੱਖਦੀ ਹਾਂ, ਕੰਮ ਕਰਨ ਦੇ ਵਿੱਚ ਬਲੀਵ ਰੱਖਦੀ ਹਾਂ, ਤੁਸੀਂ ਦੇਖ ਕੇ ਲੁੱਤੀਆਂ ਲਾਉਣ 'ਚ ਬਲੀਵ ਰੱਖਦੇ ਹੋ। ਮੇਰੇ ਤੋਂ ਉਹ ਕੰਮ ਨਹੀਂ ਨਾ ਹੁੰਦਾ। ਵੀਡੀਓਜ਼ ਤਾਂ ਮੈਂ ਵੀ ਦੇਖਦੀ ਹਾਂ, ਸਭ ਦੀਆਂ ਹੀ ਦੇਖਦੇ ਹਾਂ, ਆ ਜਾਂਦੀਆਂ ਨੇ ਸਾਹਮਣੇ ਵੀਡੀਓ, ਆਪਾਂ ਦੇਖ ਹੀ ਲੈਂਦੇ ਹਾਂ, ਤੁਸੀਂ ਵੀ ਦੇਖਦੇ ਹੋ। ਹੁਣ ਜਿਹੜੇ ਲੋਕਾਂ ਦੀ ਮੈਂਟਲ ਹੈਲਥ ਠੀਕ ਨਹੀਂ ਹੈਗੀ, ਉਹਨਾਂ ਦਾ ਮੈਂ ਕੀ ਕਰਾਂ? ਹਰੇਕ ਗੱਲ 'ਚ YouTube, YouTube, YouTube। ਅੱਜ ਤੋਂ 20 ਸਾਲ ਪਹਿਲਾਂ ਨਹੀਂ ਸੀਗਾ, ਜਦੋਂ ਮੈਂ ਵਿਆਹੀ ਗਈ ਉਦੋਂ YouTube ਨਹੀਂ ਸੀਗਾ, ਉਦੋਂ YouTube ਨਹੀਂ ਸੀਗਾ। ਜਦੋਂ ਦੇ ਅਸੀਂ ਅੱਡ ਹੋ ਗਏ ਉਦੋਂ ਦਾ YouTube ਨਹੀਂ ਸੀ। YouTube ਆ, ਮੈਂ 2021 ਦੇ ਵਿੱਚ ਸਟਾਰਟ ਕੀਤਾ YouTube। ਜੇ ਮੇਰੀ ਰੋਟੀ ਚੰਗੀ ਰੋਟੀ ਖਾਂਦੇ ਅਸੀਂ ਚੁੱਭਦੇ ਹਾਂ, ਜੇ ਅਸੀਂ ਕੰਮ ਕਰਕੇ ਮਿਹਨਤ ਕਰਕੇ ਚੰਗੀ ਰੋਟੀ ਖਾਂਦੇ ਹਾਂ, ਠੀਕ ਆ, ਜੇ ਉਹ ਵੀ ਤੁਹਾਨੂੰ ਚੁੱਭਦੀ ਆ, ਸਾਡੇ ਹਲਕ ਚੋਂ ਕੱਢਣ ਤੱਕ ਜਾਂਦੇ ਹੋ, ਇਹਦੇ ਵਿੱਚ ਫਿਰ ਮੇਰਾ ਤਾਂ ਨਹੀਂ ਦੋਸ਼, ਦੋਸ਼ ਤੁਹਾਡਾ। ਅਸੀਂ ਤਾਂ ਫਿਰ ਵੀ ਖਾਈ ਜਾਂਦੇ ਹਾਂ, ਚਲੋ ਮਾੜੀ ਖਾ ਲਾਂਗੇ, ਕਮਾ ਕੇ ਖਾਂਦੇ ਹਾਂ, ਕਿਸੇ ਨੂੰ ਠੱਗ ਕੇ ਤਾਂ ਨਹੀਂ ਖਾਂਦੇ, ਕਿਸੇ ਨੂੰ ਲੁੱਟ ਕੇ ਤਾਂ ਨਹੀਂ ਖਾਂਦੇ, ਨਾ ਕਿਸੇ ਤੋਂ ਮੱਚੀ ਦਾ।
ਮੈਨੂੰ ਕਦੇ ਕਿਸੇ ਤੋਂ ਸਾੜਾ ਨਹੀਂ ਹੋਇਆ, ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਆ, ਕਦੇ ਕਿਸੇ ਗੱਲ ਦਾ ਸਾੜਾ ਨਹੀਂ ਕਿਸੇ ਤੋਂ ਵੀ। ਚਾਹੇ ਕੋਈ ਬੰਦਾ ਆਪਦੀ ਲਾਈਫ 'ਚ ਕੁਛ ਕਰੇ, ਮੈਂ ਕਦੇ ਨਹੀਂ ਦੇਖਦੀ। ਮੈਂ ਬਹੁਤ ਵਾਰੀ ਕਿਹਾ ਵੀ ਕਹਿੰਦੇ ਫਰੀਦਾ ਤੇਰੀ ਝੌਂਪੜੀ ਗਲਕਟਿਆਂ ਦੇ ਪਾਸ, ਕਰਨਗੇ ਸੋ ਭਰਨਗੇ, ਤੂੰ ਕਿਉਂ ਬੈਠਾ ਉਦਾਸ। ਜੇ ਕੋਈ ਮਾੜਾ ਚੰਗਾ ਕੰਮ ਕਰਦਾ, ਉਹ ਅਗਲਾ ਖੁਦ ਦਾ ਆਪਦਾ ਕਰਮ ਕਰਦਾ। ਹਰੇਕ ਬੰਦੇ ਦੀ ਵਾਹਿਗੁਰੂ ਨੇ ਡਿਊਟੀ ਲਾਈ ਆ। ਆਪਦੇ ਮੈਂਟਲ ਨੂੰ ਨਾ, ਜਿਹੜਾ ਤੁਹਾਡਾ ਦਿਮਾਗ ਆ ਨਾ, ਇਹ ਮੈਂਟਲ ਪੀਸ ਆ, ਇਹਨੂੰ ਸੈੱਟ ਰੱਖੋ। ਜੇ ਤੁਹਾਨੂੰ ਮੇਰੇ ਤੋਂ ਤਕਲੀਫ ਹੈ, ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂਗਾ। ਤਕਲੀਫ ਤੁਹਾਨੂੰ ਆ, ਪ੍ਰੋਬਲਮ ਤੁਹਾਡੀ ਆ, ਮੇਰੀ ਨਹੀਂ ਹੈਗੀ, ਕਿਉਂਕਿ ਮੈਨੂੰ ਕਿਸੇ ਤੋਂ ਕੋਈ ਪ੍ਰੋਬਲਮ ਨਹੀਂ। ਹਰੇਕ ਬੰਦਾ ਆਇਆ, ਹਰੇਕ ਇਹ ਆਜ਼ਾਦ ਮੁਲਕ ਆ, ਆਜ਼ਾਦ YouTube ਆ, ਜਿਵੇਂ ਮਰਜ਼ੀ ਵੀਡੀਓ ਪਾਈ ਜਾਓ ਤੁਸੀਂ। ਤੁਸੀਂ ਪਾ ਕੇ ਤੇ ਦੇਖੋ ਇੱਕ ਅੱਧੀ ਵੀਡੀਓ। ਵੀਡੀਓ ਪਾਉਂਦੀ ਆ, ਵੀਡੀਓ ਪਾਉਂਦੀ ਆ, ਵੀਡੀਓ ਪਾਉਂਦੀ ਆ, ਜਿਹੜਾ ਕਹਿੰਦਾ ਵੀਡੀਓ ਪਾਉਂਦੀ ਆ, ਪਾਵਾਂਗੇ। ਮੇਰਾ ਅਧਿਕਾਰ ਆ, ਮੈਂ ਵੀਡੀਓ ਪਾ ਸਕਦੀ ਹਾਂ। YouTube ਨਾ ਤੁਹਾਡੇ ਪਿਓ ਦਾ, ਨਾ ਮੇਰੇ ਪਿਓ ਦਾ, ਨਾ ਤੁਹਾਡੇ ਘਰੇ ਇਹਦਾ ਕਿਤੇ ਕੁਝ ਵੀ ਲੱਗਿਆ ਹੋਇਆ, ਨਾ ਤੁਸੀਂ ਸੀਓ ਆ ਇਹਦੇ, ਨਾ ਮੈਂ ਸੀਓ ਆ, ਠੀਕ ਆ। ਤੁਹਾਨੂੰ ਵੀ YouTube ਦੇ ਬਾਰੇ ਤਾਂ ਹੀ ਪਤਾ ਜੇ ਤੁਹਾਡੇ ਫੋਨਾਂ ਦੇ ਵਿੱਚ YouTube, ਤੁਸੀਂ YouTube ਦੇਖਦੇ ਹੋ, ਤਾਂ ਹੀ ਉਸ ਚੀਜ਼ ਦਾ ਗਿਆਨ ਆ ਤੁਹਾਨੂੰ। ਹੁਣ ਤੁਸੀਂ ਕਰੋੜਾਂ ਬਿਜ਼ਨਸ, ਕਰੋੜਾਂ ਕੰਮ ਕਰਦੇ ਹੋ, ਮੈਨੂੰ ਤਾਂ ਕਦੇ ਕੋਈ ਤਕਲੀਫ ਨਹੀਂ ਹੋਈ, ਮੈਨੂੰ ਕਦੇ ਕੋਈ ਤਕਲੀਫ ਨਹੀਂ ਕਿਸੇ ਤੋਂ। ਕੋਈ ਅਗਲਾ ਕੁਛ ਕਰੇ ਮੇਰੇ ਵੱਲੋਂ, ਮੈਂ ਕਿਸੇ ਦੀ ਗੁਲਾਮ ਥੋੜ੍ਹੀ ਆ ਵੀ ਕੋਈ ਕਹੂਗਾ ਹੁਣ ਹੱਸ ਮੈਂ ਹੱਸ ਲਾਂ, ਜਾਂ ਕੋਈ ਕਹਿ ਦੂਗਾ ਹੁਣ ਰੋ ਤਾਂ ਮੈਂ ਰੋ ਲਾਂ। ਨਾ ਮੈਂ ਇੰਨੀ ਬੁੱਧੂ ਆ ਵੀ ਜੇ ਕੋਈ ਮੇਰੇ ਥੱਪੜ ਮਾਰੇ ਤਾਂ ਮੈਂ ਦੂਜੀ ਗੱਲ ਅੱਗੇ ਕਰ ਦੇਵਾਂ। ਇਹ ਮੇਰੀ ਲਾਈਫ ਆ, ਮੈਂ ਇਹਨੂੰ ਆਪਦੇ ਤਰੀਕੇ ਨਾਲ ਜਿਉਣਾ, ਮੇਰੇ ਬੱਚੇ ਨੇ ਉਹ ਆਪਦੇ ਤਰੀਕੇ ਨਾਲ ਜਿਉਣਗੇ, ਠੀਕ ਆ। ਤੁਹਾਨੂੰ ਪ੍ਰੋਬਲਮ ਆ, ਤੁਹਾਡੀ ਪ੍ਰੋਬਲਮ ਆ। ਕਿਸੇ ਵੀ ਵੀਡੀਓ ਦੇ ਵਿੱਚੋਂ ਆਪਦਾ ਨਾਂ ਕੱਢ ਕੇ ਦੇ ਦਿਓ। ਹਰੇਕ ਬੰਦੇ ਦੀ ਆਪਦੀ ਲਾਈਫ ਆ, ਉਹਨੂੰ ਆਪਦੇ ਤਰੀਕੇ ਨਾਲ ਜਿਉਣਾ ਅਗਲੇ ਨੇ, ਠੀਕ ਆ। ਬਾਕੀ ਇੰਨਾ ਨਹੀਂ ਕਦੇ ਕਿਸੇ ਨੂੰ ਤੰਗ ਕਰੀਦਾ ਹੁੰਦਾ, ਠੀਕ ਆ। ਜੇ ਤੁਹਾਨੂੰ ਲੱਗਦਾ ਨਾ ਤੁਸੀਂ ਗਲ 'ਤੇ ਗੋਡਾ ਰੱਖ ਕੇ ਸਾਨੂੰ ਦੁਖੀ ਕਰ ਲਓਗੇ, ਮੰਨਿਆ ਅਸੀਂ ਰੋ ਲਾਂਗੇ, ਮੰਨਿਆ 2 ਦਿਨ ਰੋਟੀ ਨਹੀਂ ਖਾਵਾਂਗੇ, ਠੀਕ ਆ, ਪਰ ਜ਼ਰੂਰੀ ਨਹੀਂ ਹੈਗਾ ਵੀ ਹਰ ਟਾਈਮ ਚੰਮਦੀਆਂ ਚੱਲ ਜਾਣ। ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਹਰ ਟਾਈਮ ਚੰਮਦੀਆਂ ਹੀ ਚੱਲ ਜਾਣ। ਕਦੇ ਸਾਧ ਦੀਆਂ ਤੇ ਕਦੇ ਚੋਰ ਦੀਆਂ ਤੇ ਕਦੇ ਸਾਧ ਦੀਆਂ, ਠੀਕ ਆ। 100 ਦਿਨ ਜੇ ਕਹਿੰਦੇ ਚੋਰ ਦਾ ਹੁੰਦਾ ਤਾਂ ਇੱਕ ਦਿਨ ਸਾਧ ਦਾ ਵੀ ਆ ਜਾਂਦਾ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬਹੁਤ ਦੁਖੀ ਕਰ ਲਿਆ, ਬਹੁਤ ਦੁਖੀ ਕਰ ਲਿਆ ਸਾਨੂੰ, ਬਹੁਤ ਦੁਖੀ ਕਰ ਲਿਆ, ਠੀਕ ਆ? ਬਸ ਹੋ ਗਈ ਹੁਣ, ਹੱਦ ਹੋਈ ਪਈ ਆ। ਮੈਂ ਇੰਨੀ ਜ਼ਿਆਦਾ ਸਟਰੋਂਗ ਸੀਗੀ, ਤੁਸੀਂ ਮੈਨੂੰ, ਪਰ ਲੋਕ ਪਤਾ ਕਿੱਦਾਂ ਦੇ ਨੇ, ਤੁਹਾਨੂੰ ਇੰਨਾ ਜ਼ਿਆਦਾ ਦੁਖੀ ਕਰਨਗੇ ਵੀ ਤੁਸੀਂ ਟੁੱਟ ਜਾਓ। ਪਰ ਉਹ ਵਾਹਿਗੁਰੂ, ਉਹ ਦੇਖੋ ਮੇਰਾ ਬਾਬਾ ਨਾਨਕ 24 ਘੰਟੇ ਮੇਰੇ ਨਾਲ ਰਹਿੰਦਾ, ਠੀਕ ਆ? ਮੈਂ ਤੁਹਾਡੇ ਲਈ YouTube ਨਹੀਂ ਸੀ ਬਣਾਇਆ, YouTube ਮੈਂ ਆਪਣੇ ਕੰਮਾਂ ਲਈ ਬਣਾਇਆ ਸੀ। ਤੁਹਾਡੀ ਜਿੱਥੇ ਚੱਲਦੀ ਆ ਤੁਸੀਂ ਉੱਥੇ ਚਲਾ ਲਓ। ਮੈਂ ਤੁਹਾਡੇ ਹੱਥਾਂ ਦੀ ਕਠਪੁਤਲੀ ਨਹੀਂ ਹੈਗੀ ਵੀ ਤੁਸੀਂ ਮੈਨੂੰ ਕਾਬੂ ਕਰ ਲਓਗੇ। ਬਹੁਤ ਦੁਖੀ ਕਰ ਲਿਆ, ਬਹੁਤ ਜ਼ਿਆਦਾ ਦੁਖੀ ਕੀਤਾ ਹੋਇਆ। ਕਿੱਥੇ ਲੇਖਾ ਦਓਗੇ ਤੁਸੀਂ? ਤੁਹਾਡਾ ਸਟੇਟਸ ਨਹੀਂ ਦੇਖਣਾ ਉਸ ਗੁਰੂ ਦੇ ਕੋਲ ਨਾ, ਉਸ ਅਕਾਲ ਪੁਰਖ ਦੇ ਕੋਲ ਫੋਨ ਨਹੀਂ ਹੈਗਾ। ਤੁਹਾਡੇ ਰੋਜ਼ ਗੁਰਬਾਣੀ ਵਾਲੇ ਸਟੇਟਸ ਨਹੀਂ ਚੈੱਕ ਕਰਨੇ ਉਹਨੇ, ਉਹਨੇ ਤੁਹਾਡਾ ਲੇਖਾ ਜੋਖਾ ਚੈੱਕ ਕਰਨਾ, ਠੀਕ ਹੈ? ਸਾਡੇ ਨਾਲ ਕਰ ਲਓ, ਬੇਸ਼ੱਕ ਦੀ ਕਰ ਲਓ, ਪਰ ਮੇਰੇ ਪਸ਼ੂਆਂ ਨਾਲ ਤਾਂ ਨਾ ਕਰੋ। ਉਸ ਬੇਜ਼ਬਾਨਿਆਂ ਨਾਲ ਕਰਕੇ ਤੁਸੀਂ ਕਿੱਥੇ ਸੁੱਖ ਪਾ ਲਓਗੇ? ਕਿੱਥੇ ਸੁੱਖ ਪਾ ਲਓਗੇ ਤੁਸੀਂ ਮੈਨੂੰ ਦੱਸੋ? ਹਾਲੇ ਵੀ ਕਹਿੰਦੀ ਹਾਂ ਰੱਬ ਤੋਂ ਡਰ ਲਓ। ਹਾਲੇ ਮੂਡ ਨਹੀਂ ਮੇਰਾ ਸੁਸਾਈਡ ਕਰਨ ਦਾ। ਜਿੱਦਣ ਮੇਰਾ ਸੁਸਾਈਡ ਕਰਨ ਦਾ ਮੂਡ ਹੋਊਗਾ ਨਾ, ਮੈਂ ਲਾਈਵ ਆ ਕੇ ਸੁਸਾਈਡ ਕਰੂੰਗੀ, ਵਿਦ ਪ੍ਰੂਫ ਕਰੂੰਗੀ। ਮੈਂ ਬੁੱਝ ਦਿਲ ਨਹੀਂ ਹੈਗੀ ਵੀ ਮੈਂ ਮਰ ਜਾਂ ਤੁਹਾਨੂੰ ਛੱਡ ਜਾ। ਐਦਾਂ ਨਹੀਂ ਹੋ ਸਕਦਾ, ਐਦਾਂ ਨਹੀਂ ਹੋ ਸਕਦਾ। ਕਿਸੇ ਨੂੰ ਨਹੀਂ ਤੰਗ ਕਰੀਦਾ ਹੁੰਦਾ, ਤੰਗ ਕਰੀਦਾ ਕਿਸੇ ਹੱਦ ਤੱਕ। ਕਿਸੇ ਦੀ ਆਤਮਾ ਨਹੀਂ ਤੜਫਾਈ ਦੀ ਹੁੰਦੀ, ਆਤਮਾ ਨਹੀਂ ਤੜਫਾਈ ਦੀ ਹੁੰਦੀ ਕਿਸੇ ਦੀ। ਵੀਡੀਓ ਹੀ ਪਾਉਣੀ ਆ ਮੈਂ, ਕਿਸੇ ਦੀ ਪਿੱਠ 'ਚ ਛੁਰਾ ਨਹੀਂ ਮਾਰਦੀ। ਮੇਰੀ ਵੀਡੀਓ ਨੂੰ ਹਰ ਇੱਕ ਬੰਦਾ ਦੇਖ ਸਕਦਾ ਆ, ਉਹ ਪਬਲਿਸ਼ ਹੁੰਦੀ ਆ।
ਹਰੇਕ ਵੀਡੀਓ ਚੱਕ ਕੇ ਕਹਿ ਦਿੰਦੇ ਮੇਰੇ ਤੇ ਪਾਈ ਆ, ਮੇਰੇ ਤੇ ਪਾਈ ਆ। ਜਦੋਂ ਤੁਸੀਂ ਸਾਡੇ ਨਾਲ ਕਰਦੇ ਹੋ ਤਾਂ ਹੀ ਤੁਹਾਡੇ ਤੇ ਵੀਡੀਓ ਪੈਂਦੀ ਆ। ਤੁਸੀਂ ਨਾ ਸਾਨੂੰ ਤੰਗ ਕਰੋ, ਅਸੀਂ ਵੀਡੀਓ ਨਹੀਂ ਪਾਵਾਂਗੇ, ਠੀਕ ਆ? ਬਹੁਤ ਦੁਖੀ ਕਰ ਲਿਆ, ਮੈਂ ਬਹੁਤ ਦੁਖੀ ਆ। ਮੈਂ ਆਪਣੇ ਬੱਚਿਆਂ ਵੱਲ ਦੇਖਦੀ ਆ, ਆਪਣੇ ਘਰ ਵੱਲ ਦੇਖਦੀ ਆ, ਨਹੀਂ ਤਾਂ ਇੱਕ ਸਕਿੰਟ ਦਾ ਕੰਮ ਆ, ਠੀਕ ਆ? ਇੱਕ ਸਕਿੰਟ ਦਾ ਕੰਮ ਆ, ਇਦੋਂ ਵੱਧ ਦਾ ਨਹੀਂ ਹੈਗਾ।